ਹਿਸਟਰੀ ਦੱਸੋ, ਦੱਸੋ।
ਹਾਂ, ਤੇ ਉੱਥੇ ਨਾ ਮੇਰਾ ਅੱਬਾ ਕਹਿੰਦਾ ਜਦੋਂ ਸਟੇਸ਼ਨ ਤੇ ਪਹੁੰਚੇ ਆਂ, ਟ੍ਰੇਨਾਂ 'ਚ ਬਹਿ ਕੇ, ਤੇ ਇੱਥੇ ਬਾਰਿਸ਼ ਬੜੀ ਹੋਣ ਡਈ ਸੀ।
ਅੱਛਾ।
ਲਾਹੌਰ ਫਿਰ ਅਸੀਂ ਕੁਛ ਲਾਹੌਰ ਚਲੇ ਗਏ, ਕੁਛ ਫੈਸਲਾਬਾਦ, ਕੋਈ ਸਿਆਲਕੋਟ ਟੁਰ ਗਏ, ਕੋਈ ਪਸਰੂਰ ਚਲੇ ਗਏ।
ਨਹੀਂ, ਹਿਸਟਰੀ ਲੰਮੀ ਆ, ਮੈਂ ਕਾਗਜ਼ ਪੈਨਸਲ ਤੇ ਗੱਤਾ ਫੜ ਲਵਾਂ?
ਫਿਰ ਅਸੀਂ ਨਾ ਉੱਥੇ ਮੇਰੇ ਅੱਬੇ ਨੇ ਸਾਨੂੰ ਗੱਲਾਂ ਸੁਣਾਉਣੀਆਂ ਰਜ਼ਾਈ 'ਚ ਬਹਿ ਕੇ ਨਾ ਕਿ ਅਸੀਂ ਜਦੋਂ ਇੰਡੀਆ ਰਹਿੰਦੇ ਸੀ ਨਾ ਚੜ੍ਹਦੇ ਪੰਜਾਬ 'ਚ, ਇਹ ਸੁਲਤਾਨ ਵਿੰਡ ਸਾਡਾ ਪਿੰਡ ਸੀਗਾ ਤੇ ਅਸੀਂ ਉੱਥੇ ਖੇਡਣਾ।
ਖਲੋ ਜਾ।
ਕਹਿੰਦਾ ਸਾਡੀਆਂ ਜ਼ਮੀਨਾਂ ਵੀ ਸੀ ਉੱਥੇ, ਉੱਥੇ ਮੱਝਾਂ ਸੀ ਸਾਡੀਆਂ।
ਤੇ ਤੁਸੀਂ ਹੁਣ ਨਾ ਇੰਜ ਕਰੋ।
ਹਾਂ।
ਤੇ ਦਵਾਈ ਤੁਹਾਨੂੰ ਦੇ ਦਿੱਤੀ ਆ।
ਹਾਂ।
ਤੇ ਲਿਆਓ ਇਹਦੇ ਪੈਸੇ ਦੇਵੋ ਤੇ ਫਿਰ ਮੈਂ ਜਾਵਾਂ।
ਨਹੀਂ, ਪੈਸੇ ਹੁਣ ਭੱਟੀ ਲਿਖ ਲਈਂ, ਇਕੱਠੇ ਈ ਦਿਆਂਗੇ ਅਸੀਂ।
ਉਹ ਦੋ ਦਵਾਈਆਂ।
ਅੱਜ ਈ ਬਿਮਾਰ ਹੋਣਾ ਸੀ, ਰੋਜ਼ ਹੋਣਾ ਵਾ।
ਅਖਤਰ।
ਨਹੀਂ ਤੇ ਅਸੀਂ ਤੈਨੂੰ ਕਣਕ ਕੁਣਕ ਵੀ ਦੇ ਦਈ ਦੀ ਆ, ਚੌਲ ਲੱਥਣ ਉਹ ਦੇ ਦਈ ਦੇ ਆ।
ਤਿੰਨ ਚਾਰ
ਕੱਲ੍ਹ ਤੇਰੇ ਘਰ ਸਾਗ ਭੇਜਿਆ ਭੱਟੀ, ਹੁਣ ਤੂੰ ਪੈਸੇ ਵੀ ਮੰਗਣ ਡਿਆ।
ਓਏ ਹੋਏ।
ਦੁੱਧ ਇੱਥੋਂ ਤੂੰ ਡੇਰੇ ਤੋਂ ਲੈ ਕੇ ਜਾਣਾ ਭੱਟੀ।
ਉਹ ਤਿੰਨ ਦਵਾਈਆਂ ਅੱਗੇ ਤੇਰੇ ਵੱਲ ਮੈਂ ਲਿਖੀਆਂ ਵਾ ਕਲੀਨਿਕ ਦੇ ਵਿੱਚ।
ਨਹੀਂ ਤੇ ਅਸੀਂ ਕਿਹੜਾ ਠੀਕ ਹੋ ਜਾਣਾ, ਹੁਣੇ ਪੈਸੇ ਮੰਗਣ ਲੱਗ ਪਿਆ ਤੂੰ।